ਦੱਸਿਆ ਕਿ ਉਹ ਤਾਂ ਮੇਰੇ ਤੋਂ ਪੈਸੇ ਵੀ ਮੇਰੇ ਤੋਂ ਮੰਗ ਕੇ ਜਾਂਦਾ ਸੀ ਤੇ ਉਹਨੇ ਕਿੰਨੀ ਮਿਹਨਤ ਕਰਕੇ, ਕਿੰਨੀ ਸਟਰਗਲ ਕਰਕੇ ਉਰੇ ਤੱਕ ਪਹੁੰਚਿਆ। ਤੇ ਜਿਹੜੀ ਉਹਨਾਂ ਦੀ ਸਭ ਤੋਂ ਅਹਿਮ ਗੱਲ ਸੀਗੀ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਿਸੇ ਨਾ ਕਿਸੇ ਤਰੀਕੇ ਗੁਰੂ ਮਹਾਰਾਜ ਦੇ ਲੜ ਲੱਗ ਕੇ ਜ਼ਿੰਦਗੀ ਲੰਘਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਉਹਨਾਂ ਨੇ ਨੌਜਵਾਨਾਂ ਨੂੰ ਇਹ ਸੁਨੇਹਾ ਦਿੱਤਾ ਕਿ ਕਿਸੇ ਦਾ ਹੋਰ ਜਿਹੜਾ ਬੇਟਾ ਉਹ ਇਸ ਦੀ ਭੇਂਟ ਨਾ ਚੜ੍ਹੇ। ਸੋ ਜਿਹੜੀ ਇਹ ਅੱਜ ਦੇ ਸ਼ਰਧਾਂਜਲੀ ਤੋਂ ਮੈਨੂੰ ਲੱਗਦਾ ਵੀ ਨੌਜਵਾਨ ਇਹੀ ਸੁਨੇਹਾ ਲੈਣ ਕਿ ਵੈਰ ਵਿਰੋਧ ਮਨ ਚੋਂ ਜਿਹੜਾ ਈਰਖਾਬਾਜੀ ਆ ਇਹ ਕੱਢ ਕੇ ਆਪਾਂ ਜਿਹੜੀ ਇੱਕ ਆਪਦੀ ਜ਼ਿੰਦਗੀ ਆ ਉਹ ਚੰਗੇ ਪਾਸੇ ਲਾਈ ਆ। ਉਹਦੇ 'ਚ ਵੀ ਮਾਤਾ ਜੀ ਨੇ ਇੱਕ ਸੁਨੇਹਾ ਦਿੱਤਾ ਕਿ ਅੱਜ ਪ੍ਰਦੂਸ਼ਣ ਆ ਜਿਹੜਾ ਬਹੁਤ ਵੱਧ ਗਿਆ, ਸੋ ਸਾਰੇ ਨੌਜਵਾਨਾਂ ਨੇ, ਸਾਰੇ ਪਰਿਵਾਰ ਨੇ ਜਿਹੜਾ ਇੱਥੇ ਪਹੁੰਚਿਆ ਉਹ ਇੱਕ ਇੱਕ ਬੂਟਾ, ਇੱਕ ਇੱਕ ਪੌਦਾ ਜਿਹੜਾ ਉਹ ਆਪਦੇ ਘਰੇ ਜਾ ਕੇ ਸਿੱਧੂ ਦੀ ਯਾਦ ਨੂੰ ਸਮਰਪਿਤ ਜਿਹੜਾ ਉਹ ਪੌਦਾ ਲਾਉਣ, ਤਾਂ ਕਿ ਉਹਦੇ ਨਾਲ ਨਾਲੇ ਤਾਂ ਉਹ ਜਿਉਂਦਾ ਰਹੂਗਾ, ਸਾਡਾ ਭਰਾ ਸਾਡੇ ਵਿੱਚ ਰਹੂਗਾ, ਤੇ ਨਾਲ ਹੀ ਜਿਹੜਾ ਇੱਕ ਜਿਹੜਾ ਵਾਤਾਵਰਨ ਦੇ ਉੱਤੇ ਵੀ ਕੰਮ ਕਰਿਆ ਜਾਊਗਾ। ਸੋ ਮੇਰੀ ਵੀ ਇਹੀ ਬੇਨਤੀ ਹੈ ਕਿ ਭਰਾਵੋ, ਇਹ ਲੜਾਈਆਂ ਝਗੜਿਆਂ 'ਚ ਕੁਛ ਨਹੀਂ ਪਿਆ, ਆਪਦੀ ਆਪਦੀ ਜ਼ਿੰਦਗੀਆਂ ਨੂੰ ਸੁਧਾਰੋ, ਮਿਹਨਤਾਂ ਕਰੋ, ਆਪਦੇ ਮਾਂ ਪਿਓ ਦਾ ਨਾਂ ਰੌਸ਼ਨ ਕਰੋ। ਅੱਜ ਦਾ ਜਿਹੜਾ ਦੁੱਖ ਆ ਇਹ ਕਹਿਣਾ ਬੜਾ ਸੌਖਾ ਪਰ ਸਹਿਣਾ ਬਹੁਤ ਔਖਾ। ਸੋ ਮਾਂ ਪਿਓ ਨੂੰ ਇਹ ਚੀਜ਼ਾਂ ਬਹੁਤ ਔਖੀਆਂ ਲੱਗਣਗੀਆਂ ਸਾਰੀ ਉਮਰ।
ਪਿਤਾ ਵੱਲੋਂ ਇਨਸਾਫ ਦੀ ਗੱਲ ਕੀਤੀ ਗਈ ਹੈ ਕਿ
ਬਿਲਕੁਲ, ਅੱਜ ਉਹਨਾਂ ਨੇ ਬੜਾ ਕਲੀਅਰ ਕੱਟ ਕਿਹਾ ਕਿ ਉਹਨਾਂ ਨੇ ਉਹ ਵੀ ਸੁਨੇਹਾ ਦਿੱਤਾ ਕਿ ਬਿਨਾਂ ਸਿੱਧੂ ਮੂਸੇਵਾਲੇ ਦੇ ਪੇਜ ਤੋਂ ਹੋਰ ਕੋਈ ਵੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਹੁੰਦੀ ਆ, ਤੁਸੀਂ ਕਿਰਪਾ ਕਰਕੇ ਉਹਦੇ ਤੇ ਜ਼ਿਆਦਾ ਧਿਆਨ ਨਾ ਦਿੱਤਾ ਜਾਵੇ, ਤੇ ਜੋ ਵੀ ਸੰਘਰਸ਼ ਵਿੱਢਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਅਜਿਹੀ ਸਰਕਾਰ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ ਦੋਸ਼ੀਆਂ ਤੇ, ਤਾਂ ਜਿਹੜਾ ਉਹਨਾਂ ਨੇ ਜਿਹੜਾ ਸੰਘਰਸ਼ ਆ ਵਿੱਢਣਾ ਉਹਦਾ ਸੁਨੇਹਾ ਵੀ ਬਲਕੌਰ ਸਿੰਘ ਯਾਨੀ ਕਿ ਸਿੱਧੂ ਮੂਸੇਵਾਲੇ ਫਾਦਰ ਸਾਹਿਬ ਉਹ ਖੁਦ ਤੁਹਾਨੂੰ ਲਾਉਣਗੇ। ਸੋ ਕਿਰਪਾ ਕਰਕੇ ਸ਼ਾਂਤੀ ਬਣਾਈ ਰੱਖਿਓ ਸਾਰੇ ਜਾਣੇ, ਸਿਰਫ ਪਰਿਵਾਰ ਦਾ ਮੈਸੇਜ ਹੀ ਜਿਹੜਾ ਤੁਸੀਂ ਨੇ ਅਹਿਮ ਮੰਨਣਾ।
ਤੁਸੀਂ ਸਰਕਾਰ ਦੀ ਕਾਰਵਾਈ ਨੂੰ ਕਿਵੇਂ ਦੇਖ ਰਹੇ ਹੋ?
ਅੱਜ ਤੁਸੀਂ ਦੇਖ ਸਕਦੇ ਹੋ ਜੀ ਵੀ ਕੋਈ ਕੋਈ ਇੰਨਾ ਵਧੀਆ ਤਰੀਕੇ ਨਾਲ ਕੋਈ ਉਹਦੇ ਤੇ ਕਾਰਵਾਈ ਨਹੀਂ ਹੋਈ। ਖੈਰ, ਅੱਜ ਮੈਂ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੁੰਦਾ, ਬਟ ਮੈਨੂੰ ਲੱਗਦਾ ਕਿ ਇਹ ਉਹਨੂੰ ਉਹਦੀ ਉਹਦੀ ਜਿਹੜੀ ਪੋਜੀਸ਼ਨ ਸੀ ਉਹਨੂੰ ਸਾਡੇ ਵਾਲੇ ਸਮਝ ਹੀ ਨਹੀਂ ਸਕੇ। ਉਹਨੂੰ ਵਰਲਡ ਵਾਈਡ ਲੋਕ ਇੰਨਾ ਪਿਆਰ ਕਰਦੇ ਸੀ, ਉਹ ਪਿੰਡ 'ਚ ਰਹਿਣ ਕਰਕੇ ਲੋਕਾਂ ਨੇ ਗਲਤ ਅੰਦਾਜ਼ਾ ਜਿਹਾ ਲਾ ਲਿਆ ਕਿ ਇਹ ਤਾਂ ਉਹਦੀ ਜੋ ਪਹਿਚਾਣ ਸੀ, ਉਹਨੇ ਇੱਕ ਨੌਜਵਾਨਾਂ ਨੂੰ ਮਿਹਨਤ ਤੇ ਕਿਰਤ ਕਰਨ ਦਾ ਜਿਹੜਾ ਸੁਨੇਹਾ ਦਿੱਤਾ, ਆਪਦੇ ਪਿੰਡ ਰਹਿ ਕੇ, ਕੋਈ ਬਾਹਰੇ ਘਰ ਨਹੀਂ ਪਾਇਆ, ਆਪਦੇ ਪਿੰਡ ਰਿਹਾ, ਟਰੈਕਟਰ ਨਾਲ ਵਾਹੀ ਕਰਦਾ ਸੀ। ਹਰੇਕ ਉਹ ਦੇਸੀ ਜਿਹੜੇ ਜੇ ਸਾਡੇ ਵਰਗੇ ਨੌਜਵਾਨ ਨੇ, ਜਿਹੜੇ ਸਾਡੇ ਸੁਪਨੇ ਨੇ ਜਾਂ ਸਾਡੇ ਜਿਹੜੇ ਸ਼ੌਂਕ ਸੀ, ਉਹੀ ਉਹ ਚੀਜ਼ਾਂ ਨੂੰ ਬਤੀਤ ਕਰਦਾ ਸੀ। ਸੋ ਜਿਹੜਾ ਇਸ ਚੀਜ਼ ਦੇ ਉੱਤੇ ਸਾਨੂੰ ਸਾਰਿਆਂ ਨੂੰ ਹੀ ਦੇਖਣਾ ਚਾਹੀਦਾ। ਸੋ ਸਰਕਾਰ ਨੂੰ ਵੀ ਇਹੀ ਉਹ ਆ ਕਿ ਜਲਦੀ ਤੋਂ ਜਲਦੀ ਜਿਹੜੀ, ਕਿਉਂਕਿ ਉਹ ਉਹ ਸਾਡੀ ਨਾ ਸਮਝੀ ਹੋ ਗਈ ਤੇ ਹੁਣ ਫਿਊਚਰ ਵਾਸਤੇ ਕਿਸੇ ਤੇ ਅਜਿਹਾ ਕੋਈ ਹਮਲਾ, ਕੋਈ ਅਟੈਕ ਨਾ ਹੋ ਸਕੇ, ਤੇ ਸਾਰਿਆਂ ਨੂੰ ਬਸ ਸ਼ਾਂਤੀ ਬਣਾਉਣ ਦਾ ਤੇ ਸਿਸਟਮ ਵੱਲੋਂ ਤਾਂ ਅਸੀਂ ਮਾਫੀ ਮੰਗ ਸਕਦੇ ਹਾਂ ਕਿ ਯਾਰ ਐਡਾ ਵੱਡਾ ਬੰਦਾ ਸਾਡੇ ਚੋਂ, ਐਡਾ ਵੱਡਾ ਭਰਾ ਜਿਹੜਾ ਵਿਛੜ ਗਿਆ।
ਭਾਜੀ, ਜਿਹੜੇ ਗੈਂਗਸਟਰ ਨੇ ਜਾਂ ਗੈਂਗ ਵਾਰ ਹੈ, ਤੁਹਾਨੂੰ ਲੱਗਦਾ ਕਿ ਖਤਮ ਹੋ ਸਕਦੀ ਹੈ Punjab 'ਚ ਜੇ ਕੋਈ ਪਾਲਿਸੀ ਨਾ?